ਮੈਂ ਪੜ੍ਹ ਰਿਹਾ ਸੀ, ਜਦ ਅਮਰੀਕਾ ਆਜ਼ਾਦ ਹੋਇਆ ਤੇ ਉਸਦਾ ਪਹਿਲਾ ਪ੍ਰੈਜ਼ੀਡੈਂਟ ਬਣਿਆ ਸਦਰ ਲਿੰਕਨ। ਅਜੇ ਵੀ ਅਮਰੀਕਨ ਉਸਦਾ ਬੜਾ ਸਤਿਕਾਰ ਕਰਦੇ ਨੇ, ਸਨਮਾਨ ਕਰਦੇ ਨੇ। ਕਹਿੰਦੇ ਨੇ ਪਾਰਲੀਮੈਂਟ ਹਾਊਸ ਜਾ ਰਿਹਾ ਸੀ, ਆਪਣੀ ਬੱਗੀ ਤੇ ਬੈਠਿਆ ਹੋਇਆ, ਉਦੋਂ ਕਾਰਾਂ ਨਹੀਂ ਸਨ। ਰਸਤੇ ਦੇ ਵਿੱਚ ਦਲਦਲ ਦੇ ਵਿੱਚ ਫਸਿਆ ਹੋਇਆ ਸੀ ਇੱਕ ਸੂਰ। ਰਥਵਾਈ ਨੂੰ ਆਖਿਆ, ਰੋਕ ਰਥ, ਬੱਗੀ ਰੋਕ। ਰੋਕੀ ਉਸਨੇ, ਆਪ ਉਤਰਿਆ, ਦਲਦਲ ਦੇ ਚੋਂ ਸੂਰ ਨੂੰ ਕੱਢਿਆ। ਤੋ ਕੁਦਰਤੀ ਕੱਪੜੇ ਖਰਾਬ ਹੋ ਗਏ, ਹੱਥ ਪੈਰ ਖਰਾਬ ਹੋ ਗਏ। ਦਇਆ ਅੰਦਰ ਇਤਨੀ ਸੀ, ਕੋਚਵਾਨ ਨੂੰ ਨਹੀਂ ਆਖਿਆ, ਬੱਗੀ ਚਲਾਉਣ ਵਾਲੇ ਨੂੰ ਨਹੀਂ ਆਖਿਆ ਤੂੰ ਕੱਢ। ਕਿਉਂ? ਬੱਗੀ ਚਲਾਣਾ ਇਸ ਦਾ ਕੰਮ ਹੈ, ਦਲਦਲ ਵਿੱਚ ਜਾ ਕੇ ਸੂਅਰ ਨੂੰ ਕੱਢਣਾ ਇਹਦਾ ਕੰਮ ਨਹੀਂ ਹੈ। ਇਸ ਵਾਸਤੇ ਇਹਦੀ ਨੌਕਰੀ ਨਹੀਂ ਹੈ। ਇਹਦੀ ਨੌਕਰੀ ਹੈ ਬੱਗੀ ਚਲਾਉਣ ਦੀ, ਘੋੜਿਆਂ ਦੀ ਦੇਖ ਰੇਖ ਕਰਨ ਦੀ, ਦਲਦਲ ਦੇ ਚੋਂ ਸੂਰ ਕੱਢਣ ਦੀ ਨਹੀਂ ਹੈ। ਯਾਨੀ ਇਤਨੀ ਬਾਰੀਕ ਬਿਰਤੀ ਦਾ ਮਨੁੱਖ ਆਪ ਉਤਰਿਆ, ਸੂਰ ਨੂੰ ਕੱਢਿਆ, ਸੂਰ ਭੱਜ ਗਿਆ ਇੱਕਦਮ ਜਿਉਂ ਦਲਦਲ ਚੋਂ ਨਿਕਲਿਆ। ਉਸੇ ਲਿਬੜੀ ਹੋਈ ਹਾਲਤ ਵਿੱਚ ਪਾਰਲੀਮੈਂਟ ਪਹੁੰਚਿਆ, ਭਾਵੇਂ ਬਾਹਰ ਉਸਨੇ ਮੂੰਹ ਹੱਥ ਧੋ ਲਿਆ, ਜਿਤਨਾ ਕੁਝ ਸਫਾ ਕਰ ਸਕਦਾ ਸੀ ਕੱਪੜਿਆਂ ਨੂੰ ਕੀਤਾ, ਪਰ ਫਿਰ ਵੀ ਲਿਬੜਿਆ ਹੋਇਆ ਸੀ ਪਹੁੰਚਿਆ। ਜਦ ਹਾਲਾਤ ਦਾ ਪਤਾ ਚੱਲਿਆ ਕੁਝ ਅਹਿਲਕਾਰਾਂ ਨੂੰ, ਐਮਪੀਜ਼ ਨੂੰ, ਉਹਨਾਂ ਨੇ ਆਖਿਆ ਤੁਸੀਂ ਇਹ ਕਿਉਂ ਖੇਚਲ ਕੀਤੀ, ਆ ਜਾਣਾ ਸੀ, ਕਿਸੇ ਨੂੰ ਹੁਕਮ ਕਰ ਦੇਣਾ ਸੀ। ਕਹਿੰਦੇ ਮੇਰੇ ਇੱਥੇ ਆਉਣ ਤੱਕ ਉਹ ਤੇ ਚੀਖਦਾ ਰਹਿਣਾ ਸੀ, ਉਹ ਦੁਖੀ ਰਹਿਣਾ ਸੀ, ਮੇਰੇ ਮਨ ਤੇ ਬੋਝ ਸੀ, ਬੜਾ ਭਾਰੀ ਬੋਝ ਸੀ, ਔਰ ਉਸ ਬੋਝਲ ਹਾਲਤ ਵਿੱਚ ਮੈਂ ਪਾਰਲੀਮੈਂਟ ਦੇ ਵਿੱਚ ਕੰਮ ਨਹੀਂ ਕਰ ਸਕਦਾ ਸੀ। ਕ੍ਰਿਤ ਦੇ ਵਿੱਚ ਐਸੇ ਪੁਰਖ ਦੇ ਦਇਆ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਲੋੜ ਪੈ ਜਾਏ। ਕਿਧਰੇ ਦਇਆ ਦੀ ਲੋੜ ਸੂਰ ਨੂੰ ਵੀ ਪੈ ਸਕਦੀ ਹੈ, ਕੁੱਤੇ ਨੂੰ ਵੀ ਪੈ ਸਕਦੀ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਕਿਧਰੇ ਮਨੁੱਖ ਨੂੰ ਪੈ ਸਕਦੀ ਹੈ, ਬੱਚੇ ਨੂੰ ਪੈ ਸਕਦੀ ਹੈ। ਇੱਕ ਮਹਾਪੁਰਸ਼ ਦੇ ਅੰਦਰ, ਦਿਆਲੂ ਦੇ ਅੰਦਰ ਦਇਆ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਲੋੜ ਪੈ ਜਾਏ। ਇੱਕ ਚੋਰ ਦੇ ਅੰਦਰ ਚੋਰੀ ਹਰ ਵਕਤ ਚੱਲਦੀ ਹੈ, ਕ੍ਰਿਤ ਦੇ ਵਿੱਚ ਉੱਥੇ ਪ੍ਰਗਟ ਹੁੰਦੀ ਹੈ ਜਿੱਥੇ ਉਸ ਨੂੰ ਮੌਕਾ ਮਿਲ ਜਾਏ, ਮੌਕਾ ਮਿਲ ਜਾਏ। ਇੱਕ ਕਾਤਲ ਦੇ ਅੰਦਰ ਕਤਲ ਹਰ ਵਕਤ ਚੱਲਦਾ ਹੈ, ਹਰ ਵਕਤ ਚੱਲਦਾ ਹੈ, ਬਿਰਤੀ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਉਸ ਨੂੰ ਮੌਕਾ ਮਿਲ ਜਾਏ।
ਤੋ ਮਹਾਰਾਜ ਕਹਿੰਦੇ ਨੇ ਇਹ ਤੀਜਾ ਲੱਛਣ ਹੈ ਕਿ ਦਇਆ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ, ਹਰ ਵਕਤ ਚੱਲਦੀ ਹੈ, ਕਿਸੇ ਵਕਤ ਵੀ ਉਹ ਕਠੋਰ ਨਹੀਂ ਹੁੰਦਾ। ਮੁਹੱਸਨ ਫਾਨੀ ਨੇ 10 ਗੁਰੂਆਂ ਦਾ ਇਤਿਹਾਸ ਲਿਖਿਆ ਹੈ ਔਰ ਦਬਸਤਾਨ ਮਜ਼ਾਹਿਬ ਇੱਕ ਕਿਤਾਬ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਮਕਾਲੀ ਹੋਇਆ ਹੈ, ਇਸ ਤਰ੍ਹਾਂ ਕਹਿੰਦੇ ਨੇ। ਕਿਉਂਕਿ ਕੁਝ ਗੁਰੂ ਨਾਨਕ ਦੇ ਹਾਲਾਤ ਵੀ ਲਿਖੇ ਨੇ, ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਦਾ ਵੀ ਜ਼ਿਕਰ ਕੀਤਾ ਹੈ, ਛੇਵੇਂ ਪਾਤਸ਼ਾਹ ਦਾ ਜ਼ਿਕਰ ਕੀਤਾ ਹੈ, ਦਸਵੇਂ ਦਾ ਜ਼ਿਕਰ ਕੀਤਾ ਹੈ। ਇਸ ਕਿਤਾਬ ਦਾ ਨਾਂ ਹੈ ਦਬਸਤਾਨ ਮਜ਼ਾਹਿਬ, ਫਾਰਸੀ ਦੇ ਚ ਹੈ, ਪਰਸ਼ੀਅਨ ਦੇ ਚ ਹੈ। ਛੇਵੇਂ ਪਾਤਸ਼ਾਹ ਦਾ ਉਹ ਲਿਖਦਾ ਹੈ ਇੱਕ ਪ੍ਰਸੰਗ, ਕਹਿੰਦੇ ਹਾਂ ਪਾਲਿਆ ਤੇ ਸਤਿਗੁਰ ਨੇ ਸੀ, ਵੱਡਾ ਤੇ ਸਤਿਗੁਰ ਨੇ ਕੀਤਾ ਸੀ, ਪਰ ਸਤਿਗੁਰਾਂ ਦਾ ਹੀ ਦੁਸ਼ਮਣ ਬਣ ਗਿਆ, ਮੁਖਾਲਫ ਹੋ ਗਿਆ, ਦੁਸ਼ਮਣਾਂ ਦੀ ਫੌਜ ਜਾ ਰਲੇ, ਸ਼ਾਹਜਹਾਂ ਦੀ ਫੌਜ ਜਾ ਰਲਿਆ ਔਰ ਸਤਿਗੁਰ ਦੇ ਨਾਲ ਲੜਾਈ ਕਰਨ ਵਾਸਤੇ ਆ ਗਿਆ। ਮਹਾਰਾਜ ਨੇ ਕਹਿ ਦਿੱਤਾ, ਪੈਂਦੇ ਖਾਂ ਆਪਾਂ ਹੀ ਦੋਵੇਂ ਲੜ ਰਹੇ ਨੇ ਆ, ਕਿਉਂ ਤੂੰ ਆਪਣੇ ਸਿਪਾਹੀਆਂ ਦਾ ਖੂਨ ਖਰਾਬਾ ਕਰਾਏਂਗਾ ਤੇ ਮੈਂ ਆਪਣੇ ਸਿੱਖਾਂ ਦਾ ਕਰਾਵਾਂ, ਆਪਾਂ ਦੋਵੇਂ ਹੀ ਲੜ ਲੈਂਦੇ ਹਾਂ। ਪੈਂਦੇ ਖਾਂ ਖੁਸ਼ ਹੋ ਗਿਆ, ਕਿਉਂਕਿ ਉਸ ਨੂੰ ਇਤਨਾ ਪਤਾ ਸੀ ਇਹ ਫਕੀਰ ਕੀ ਤਲਵਾਰ ਚਲਾਏਗਾ। ਪੈਂਦੇ ਖਾਂ ਕਹਿੰਦੇ ਠੀਕ ਹੈ। ਆਏ ਮੈਦਾਨ ਦੇ ਵਿੱਚ, ਪੈਂਦੇ ਖਾਂ ਕਹਿੰਦੇ ਤੁਸੀਂ ਵਾਰ ਕਰੋ। ਛੇਵੇਂ ਪਾਤਸ਼ਾਹ ਕਹਿੰਦੇ ਨੇ ਫਕੀਰ ਦਾ ਸੁਭਾਅ ਹੀ ਨਹੀਂ ਆਉਂਦਾ ਕਿਸੇ ਤੇ ਪਹਿਲੇ ਵਾਰ ਕਰਨਾ, ਤੂੰ ਕਰ, ਤੂੰ ਕਰ। ਉਹਨੇ ਪੂਰੀ ਤਾਕਤ ਨਾਲ ਵਾਰ ਕੀਤਾ ਤੇ ਸਤਿਗੁਰ ਨੇ ਢਾਲ ਨਾਲ ਰੋਕਿਆ, ਮਿਆਨ ਚੋਂ ਤਲਵਾਰ ਕੱਢੀ ਨੇ। ਫਿਰ ਉਸਨੇ ਦੂਜਾ ਵਾਰ ਕੀਤਾ, ਤੀਜਾ ਵਾਰ ਕੀਤਾ, ਚੌਥਾ ਵਾਰ ਕੀਤਾ। ਗੁਰਪ੍ਰਤਾਪ ਸੂਰਜ ਦੇ ਲਿਖਿਆ 6 ਵਾਰ ਕੀਤਾ। ਕੋਲ ਖੜੇ ਸਿੱਖਾਂ ਨੂੰ ਬੜਾ ਜੋਸ਼ ਆ ਗਿਆ, ਬਈ ਉਹ ਇਤਨੇ ਵਾਰ ਕਰੀ ਜਾ ਰਹੇ, ਸਤਿਗੁਰ ਜਵਾਬ ਨਹੀਂ ਦਿੰਦੇ। ਸਿੱਖਾਂ ਦੇ ਡੋਲੇ ਫੜਕਣ ਲੱਗ ਪਏ, ਉਹਨਾਂ ਦੀਆਂ ਉਂਗਲੀਆਂ ਤਲਵਾਰ ਦੀ ਮੁੱਠ ਤੇ ਜਾ ਪਈਆਂ। ਸਤਿਗੁਰ ਨੇ ਇਸ਼ਾਰਾ ਕੀਤਾ, ਨਹੀਂ ਨਹੀਂ, ਕਿਉਂਕਿ ਸਿੱਖਾਂ ਨੂੰ ਹੀ ਦਿਸਿਆ ਤੇ ਗੁਸਤਾਖੀ ਕਰ ਰਿਹਾ। ਸਤਿਗੁਰ ਨੇ ਮਿਆਨ ਤੋਂ ਤਲਵਾਰ ਵੀ ਨਹੀਂ ਕੱਢੀ, ਵਾਰ ਕਰੀ ਜਾਂਦਾ, ਵਾਰ ਕਰੀ ਜਾਂਦਾ।
6 ਵਾਰ ਉਸਨੇ ਕੀਤੇ, ਸਤਿਗੁਰਾਂ ਨੇ ਢਾਲ ਨਾਲ ਰੋਕੇ ਤੇ ਫਿਰ ਸਤਿਗੁਰ ਨੇ ਮਿਆਨ ਚੋਂ ਤਲਵਾਰ ਕੱਢੀ। ਮੁਖਾਰਬਿੰਦ ਤੋਂ ਜਿਹੜੇ ਬੋਲ ਉਚਾਰਨ ਕੀਤੇ ਨੇ, ਉਹ ਮੁਹੱਸਨ ਫਾਨੀ ਨੇ ਲਿਖੇ ਨੇ। ਚੁਨਾ ਨਮੀ ਜ਼ਦਨ ਜ਼ਦਨ ਈ ਅਸਤ। ਪੈਂਦੇ ਖਾਂ, ਤਲਵਾਰ ਇੰਜ ਨਹੀਂ ਚਲਾਈ ਦੀ, ਇੰਜ ਚਲਾਈ ਦੀ ਹੈ। ਜਿਸ ਢੰਗ ਨਾਲ ਤੂੰ ਚਲਾ ਰਿਹਾ, ਇਸ ਢੰਗ ਨਾਲ ਕੁਝ ਵੀ ਨਹੀਂ ਹੋਵੇਗਾ। ਚੁਨਾ ਨਮੀ ਜ਼ਦਨ ਜ਼ਦਨ ਈ ਅਸਤ। ਮੁਹੱਸਨ ਫਾਨੀ ਕਹਿੰਦਾ, ਸੰਸਾਰ ਦੇ ਇਤਿਹਾਸ ਦੇ ਵਿੱਚ ਇੱਕ ਪਹਿਲਾ ਮਹਾਨ ਸੂਰਵੀਰ ਹੈ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜੋ ਮੈਦਾਨ ਜੰਗ ਦੇ ਦੁਸ਼ਮਣ ਨੂੰ ਵੀ ਤਲਵਾਰ ਚਲਾਉਣ ਦੀ ਜਾਚ ਸਿਖਾ ਰਹੇ ਨੇ, ਇੰਜ ਵਾਰ ਕਰ ਮੇਰੇ ਤੇ। ਇੰਨਾ ਦਇਆ ਨਾਲ ਭਰਿਆ ਹੋਇਆ ਹਿਰਦਾ, ਇਤਨੀ ਕੋਮਲਤਾ, ਦੁਸ਼ਮਣ ਤੇ ਵੀ ਦਇਆ ਆ ਗਈ, ਇਹਨੂੰ ਤਲਵਾਰ ਚਲਾਉਣ ਦੀ ਜਾਚ ਨਹੀਂ ਆਉਂਦੀ। ਚੁਣਾ ਨਵੀਂ ਜ਼ਦਨ, ਇੰਜ ਨਹੀਂ ਚਲਾਈ ਦੀ ਤਲਵਾਰ, ਇਸ ਨਾਲ ਕੁਝ ਨਹੀਂ ਹੋਏਗਾ। ਮੁਹੱਸਨ ਫਾਨੀ ਦੰਗ ਰਹਿ ਗਿਆ। ਕਹਿੰਦਾ, ਮੈਂ ਸਾਰੀ ਦੁਨੀਆ ਦਾ ਇਤਿਹਾਸ ਪੜ੍ਹਿਆ ਸੂਰਵੀਰਾਂ ਦਾ, ਮੈਂ ਐਸਾ ਸੂਰਵੀਰ ਕਿਧਰੇ ਨਹੀਂ ਦੇਖਿਆ। ਵਾਕਈ ਹੀ ਤੂੰ ਸਿਰਫ ਸੂਰਬੀਰ ਦੇਖੇ ਹੋਣਗੇ, ਕਿਸੇ ਅਵਤਾਰੀ ਪੁਰਸ਼ ਦੀ ਦਇਆ ਨਹੀਂ ਦੇਖੀ ਹੋਵੇਗੀ, ਕਿਸੇ ਗੁਰੂ ਪੈਗੰਬਰ ਦੀ ਦਇਆ ਨਹੀਂ ਦੇਖੀ ਹੋਵੇਗੀ। ਉਹ ਜਦ ਤਲਵਾਰ ਚਲਾਉਂਦਾ ਤੇ ਅਤਿਅੰਤ ਮਜਬੂਰੀ ਦੇ ਵਿੱਚ। ਜੈਸੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜ਼ਫਰਨਾਮੇ ਦੇ ਵਿੱਚ ਔਰੰਗਜ਼ੇਬ ਨੂੰ ਲਿਖਦੇ ਨੇ, ਬਾਲਾਚਾਰਗੀ ਦਰਮਿਆਂ ਆਮਦ, ਮੈਂ ਤੇ ਮਜਬੂਰ ਹੋ ਕੇ ਤਲਵਾਰ ਚੁੱਕੀ ਹੈ। ਬਾਲਾਚਾਰਗੀ ਦਰਮਿਆਂ ਆਮਦਮ ਬਤਦਬੀਰੋ ਤੀਰੋ ਤੁਫੰਗ ਆਮਦਮ, ਮੈਂ ਮਜਬੂਰ ਹੋ ਕੇ ਬੰਦੂਕ ਚੁੱਕੀ ਹੈ, ਮੈਂ ਲਾਚਾਰ ਹੋ ਕੇ ਤੀਰ ਕਮਾਨ ਚੁੱਕਿਆ ਹੈ, ਮੇਰੀ ਖੁਸ਼ੀ ਨਹੀਂ ਹੈ, ਮੈਂ ਖੁਸ਼ੀ ਨਾਲ ਨਹੀਂ ਚੁੱਕੀ, ਮਜਬੂਰੀ ਨਾਲ ਚੁੱਕੀ ਹੈ। ਕੀ ਮਜਬੂਰੀ ਹੈ? ਚੂੰ ਕਾਰਜ਼ ਹਮਾ ਹੀਲਤੇ ਦਰਗੁਯਸਤ, ਹੱਥ ਜੋੜ ਕੇ ਮੈਂ ਹੀਲੇ ਬਹਾਨਿਆਂ ਨਾਲ ਕਿਸੇ ਜ਼ਾਲਮ ਦੇ ਕਦਮਾਂ ਨੂੰ ਰੋਕਾਂ ਤੇ ਆਖਾਂ ਰੁਕ ਜਾ, ਆਪਣੇ ਪੈਰਾਂ ਥੱਲੇ ਮਜ਼ਲੂਮਾਂ ਨੂੰ ਨਾ ਮਦੋਲ, ਨਾ ਲਿਤਾੜ, ਤੂੰ ਹੋਰ ਅਨਰਥ ਨਾ ਕਰ, ਹੋਰ ਜ਼ੁਲਮ ਨਾ ਢਾਹ। ਜੇ ਹੱਥ ਜੋੜ ਕੇ ਮੈਂ ਜ਼ਾਲਮ ਦੇ ਕਦਮਾਂ ਨੂੰ ਰੋਕਾਂ ਤੇ ਜ਼ਾਲਮ ਅਗਰ ਕਦਮ ਨਾ ਰੋਕੇ ਤਾਂ ਹੱਥ ਤੋੜ ਕੇ ਉਹਦੇ ਕਦਮਾਂ ਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਚੂੰ ਕਾਰਜ਼ ਹਮਾ ਹੀਲਤੇ ਦਰਗੁਯਸਤ ਹਲਾਲ ਅਸਤ ਬੁਰਦਮ ਬਸ਼ਮਸ਼ੇਰ ਦਸਤ। ਇੱਥੇ ਤਲਵਾਰ ਵੀ ਸੰਤ ਦੀ ਦਇਆ ਹੈ ਵੀ ਜ਼ਾਲਮ ਦੇ ਪੈਰ ਰੋਕੀਏ ਤਾਂ ਕਿ ਮਜ਼ਲੂਮ ਨਾ ਮਾਰੇ ਜਾਣ, ਮਜ਼ਲੂਮਾਂ ਦੀ ਰੱਖਿਆ ਕਰਨੀ।
ਮਜ਼ਲੂਮਾਂ ਦੀ ਹਿਫਾਜ਼ਤ ਕਰਨੀ ਹੈ। ਕਈਆਂ ਦੀ ਤੇ ਦਇਆ ਵੀ ਕਠੋਰਤਾ ਹੁੰਦੀ ਹੈ, ਕਈਆਂ ਦੀ ਤਲਵਾਰ ਦੀ ਵਾਰ ਦੇ ਵਿੱਚ ਵੀ ਦਇਆ ਹੁੰਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਉਹਦੇ 'ਚ ਵੀ ਦਇਆ ਡੁੱਲ ਡੁੱਲ ਕੇ ਪੈਂਦੀ ਹੈ। ਤਾਂ ਮਹਾਰਾਜ ਕਹਿੰਦੇ ਜੋ ਪੂਰਨ ਪੁਰਖ ਹੈ, ਉਹਦੇ ਅੰਦਰ ਹਰ ਵਕਤ ਦਇਆ ਚੱਲਦੀ ਹੈ, ਹਰ ਵਕਤ ਦਇਆ ਚੱਲਦੀ ਹੈ। ਚੌਥਾ ਲੱਛਣ, ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਿਤੇ। ਇਹ ਪੰਕਤੀ ਥੋੜਾ ਜਿਹਾ ਸਮਾਂ ਮੰਗਦੀ ਹੈ, 2-4 ਮਿੰਟ ਮੈਂ ਆਪ ਜੀ ਦੇ ਲਵਾਂ। ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਿਤੇ। ਪੂਰਨ ਪੁਰਖ ਦਾ ਭੋਜਨ ਹੁੰਦਾ ਹੈ ਗੋਪਾਲ ਦਾ ਕੀਰਤਨ, ਉਹਦੀ ਕੀਰਤੀ ਗਾਇਨ ਕਰਨਾ, ਉਹਦਾ ਨਾਮ ਜਪਣਾ, ਪ੍ਰਭੂ ਦੀ ਉਸਤਤੀ ਕਰਨਾ, ਉਹਦੇ ਗੁਣ ਗਾਣਾ, ਇਹੀ ਉਸ ਦਾ ਭੋਜਨ ਹੈ। ਇਹਦੇ ਨਾਲ ਪੇਟ ਭਰ ਜਾਂਦਾ ਹੈ, ਇਹਦੇ ਨਾਲ ਸਰੀਰ ਦੀਆਂ ਲੋੜਾਂ ਦੀ ਪੂਰਤੀ ਹੋ ਜਾਂਦੀ ਹੈ। ਭੋਜਨ ਜੋ ਆਖਿਆ। ਹੁਣ ਬੜੇ ਧਿਆਨ ਨਾਲ ਸੁਣਨਾ। ਅੱਜ ਦੇ ਮਨੋਵਿਗਿਆਨਕ ਐਸਾ ਕਹਿਣ ਲੱਗ ਪਏ ਨੇ, ਬੇਚੈਨ ਬੰਦਾ, ਪਰੇਸ਼ਾਨ ਬੰਦਾ, ਦੁਖੀ ਬੰਦਾ ਬਹੁਤ ਖਾਂਦਾ ਹੈ, ਚਿੰਤਾਤੁਰ ਬੰਦਾ ਬਹੁਤ ਖਾਂਦਾ ਹੈ। ਕਿਉਂ? ਅੰਦਰ ਉਸ ਨੂੰ ਖਾਲੀਪਣ ਲੱਗਦਾ ਹੈ, ਖਾਲੀ ਆ। ਇਹਨੂੰ ਭਰਨ ਵਾਸਤੇ ਹਰ ਅੱਧੇ ਘੰਟੇ ਬਾਅਦ, ਘੰਟੇ ਬਾਅਦ ਕੁਛ ਨਾ ਕੁਝ ਖਾਈ ਜਾਏਗਾ, ਖਾਈ ਜਾਏਗਾ, ਖਾਈ, ਅੰਦਰ ਖਲਾ ਮਹਿਸੂਸ ਹੁੰਦੀ ਹੈ, ਅੰਦਰ ਖਾਲੀਪਣ ਮਹਿਸੂਸ ਹੁੰਦਾ ਹੈ। ਉਹ ਖਾਲੀਪਨ ਹੈ ਤੇ ਮਨ ਦਾ, ਪਰ ਹੁਣ ਮਨ ਨੂੰ ਭਰਨ ਦੀ ਤੇ ਇਹਦੇ ਕੋਲ ਜਾਂਚ ਕੋਈ ਨਹੀਂ। ਪੇਟ ਦੇ ਵਿੱਚ ਪਾਈ ਜਾਂਦਾ ਹੈ ਤਰ੍ਹਾਂ ਤਰ੍ਹਾਂ ਦੀ ਚੀਜ਼, ਭੁੱਖ ਤੇ ਕੋਈ ਨਹੀਂ ਪਰ ਬੇਚੈਨੀ ਹੈ, ਭੁੱਖ ਤੇ ਕੋਈ ਨਹੀਂ ਪਰ ਪਰੇਸ਼ਾਨੀ ਹੈ। ਇਤਨੀ ਭੁੱਖ ਨਹੀਂ ਲੱਗਦੀ ਸਰੀਰ ਨੂੰ, ਭੁੱਖ ਤੇ ਨਹੀਂ ਹੈ ਪਰ ਮਾਨਸਿਕ ਦੁੱਖ ਹੈ। ਇਸ ਵਾਸਤੇ ਅੱਜ ਦੇ ਮਨੋਵਿਗਿਆਨਕ ਇਸ ਗੱਲ ਨੂੰ ਮੰਨਣ ਲੱਗ ਪਏ ਨੇ, ਦੁਖੀ ਮਨੁੱਖ ਬਹੁਤ ਖਾਂਦਾ ਹੈ। ਮੈਂ ਪਿਛਲੇ ਦਿਨੀ ਅਮਰੀਕਾ ਦੇ ਆંકੜੇ ਪੜ੍ਹੇ, 70% ਅਮਰੀਕਨ ਓਵਰਵੇਟ ਨੇ। ਜਿਤਨਾ ਵੇਟ ਹੋਣਾ ਚਾਹੀਦਾ ਉਸ ਤੋਂ ਦੁੱਗਣਾ ਹੈ ਕਈਆਂ ਦਾ। ਔਰ ਇਹ ਵੀ ਮੈਂ ਪੜ੍ਹ ਕੇ ਹੈਰਾਨ ਹੋਇਆ, 80% ਅਮਰੀਕਨ ਆਹਾਰਕ ਰੋਗ ਦੇ ਬਿਮਾਰ ਨੇ, ਖਾਣੇ ਪੀਣੇ ਤੋਂ ਬਿਮਾਰ ਹੋਏ ਨੇ, ਹਸਪੀਟਲ ਭਰੇ ਪਏ ਨੇ, ਆਹਾਰਕ ਰੋਗੀ ਨੇ। ਲੋੜ ਵੀ ਨਹੀਂ, ਇਹ ਖਾਈ ਜਾ ਰਹੇ ਨੇ, ਉਹ ਖਾਈ ਜਾ ਰਹੇ ਨੇ, ਉਹ ਖਾਈ ਜਾ ਰਹੇ ਨੇ, ਉਹ ਖਾਈ ਜਾ ਰਹੇ ਨੇ। ਇਸ ਤੋਂ ਫਿਰ ਮਨੋਵਿਗਿਆਨਕ ਕਹਿੰਦੇ ਨੇ ਮਾਨਸਿਕ ਤਲ ਤੇ ਜਿਤਨਾ ਅਮਰੀਕਾ ਬੇਚੈਨ ਤੇ ਪਰੇਸ਼ਾਨ ਹੈ, ਹੋਰ ਕੋਈ ਮੁਲਕ ਨਹੀਂ ਹੈ। ਜੈਸੇ ਜੈਸੇ ਤਨ ਦੀਆਂ ਲੋੜਾਂ ਦੀ ਪੂਰਤੀ ਹੋ ਜਾਂਦੀ ਹੈ ਨਾ, ਮਨ ਬੜੇ ਭਿਅੰਕਰ ਰੂਪ ਦੇ ਸਾਹਮਣੇ ਆ ਜਾਂਦਾ ਹੈ।
ਤਨ ਪਦਾਰਥ ਮੰਗਦਾ ਹੈ, ਮਨ ਪਰਮਾਤਮਾ ਮੰਗਦਾ ਹੈ। ਤਨ ਨੂੰ ਧਨ ਚਾਹੀਦਾ, ਮਨ ਨੂੰ ਧਰਮ ਚਾਹੀਦਾ ਹੈ। ਤਨ ਨੂੰ ਭੋਜਨ ਚਾਹੀਦਾ, ਮਨ ਨੂੰ ਭਜਨ ਚਾਹੀਦਾ ਹੈ। ਤੋ ਭਜਨ ਤੇ ਹੈ ਕੋਈ ਨਹੀਂ, ਬੰਦਗੀ ਤੇ ਹੈ ਕੋਈ ਨਹੀਂ। ਤੋ ਮਾਨਸਿਕ ਸੰਤਾਪ, ਬੇਚੈਨੀ ਰੋਜ਼ ਰੋਜ਼ ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ। ਐਸਾ ਦੁਖੀ ਮਨੁੱਖ ਫਿਰ ਬਹੁਤ ਖਾਂਦਾ ਹੈ। ਸਾਰੀ ਦੁਨੀਆ 'ਚ ਇਸ ਤਰ੍ਹਾਂ ਹੋਇਆ ਹੈ, ਸੰਪੰਨ ਮਨੁੱਖ ਜ਼ਿਆਦਾ ਖਾਣ ਲੱਗ ਪੈਂਦੇ ਨੇ। ਜ਼ਿਆਦਾ ਭੁੱਖ ਲੱਗਦੀ ਹੈ ਇਹ ਗੱਲ ਨਹੀਂ ਹੈ, ਐਸਾ ਨਹੀਂ ਹੈ। ਅੰਦਰ ਮਨ ਦੁਖੀ ਹੈ, ਦੁੱਖ ਦੇ ਚ ਮਨੁੱਖ ਜ਼ਿਆਦਾ ਖਾਂਦਾ ਹੈ। ਹੁਣ ਦੂਸਰਾ ਸੁਣ ਲੈਣਾ, ਸੁਖੀ ਹੈ, ਕਿਸੇ ਵੀ ਕਾਰਨ ਤੋਂ ਸੁਖੀ ਹੋਵੇ, ਘੱਟ ਖਾਏਗਾ। ਜੈਸੇ ਇੱਕ ਨਿੱਕਾ ਜਿਹਾ ਮੈਂ ਉਦਾਹਰਣ ਦਿਆਂ, ਇਕਲੌਤੇ ਬੱਚੇ ਦੀ ਸ਼ਾਦੀ ਹੈ, ਘਰ ਵਿੱਚ ਬੜੇ ਮਹਿਮਾਨ ਨੇ ਤੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਦੇ ਪਏ ਨੇ, ਮਿਸ਼ਟਾਨ ਬਣਦੇ ਪਏ ਨੇ, ਮਹਿਮਾਨ ਖਾ ਰਹੇ ਨੇ। ਸਹੇਲੀਆਂ ਮੁੰਡੇ ਦੀ ਮਾਂ ਨੂੰ ਵੀ ਪਕੜਦੀਆਂ ਨੇ, ਆ ਬਈ ਤੂੰ ਬੈਠ ਸਾਡੇ ਨਾਲ ਖਾ। ਪਰ ਉਹਦੇ ਤੇ ਪੈਰ ਜ਼ਮੀਨ ਤੇ ਹੀ ਨਹੀਂ ਟਿਕਦੇ, ਖੁਸ਼ੀ ਨਾਲ ਭਰੀ ਹੋਈ। ਕਹਿੰਦੀ ਮੈਨੂੰ ਭੁੱਖ ਨਹੀਂ, ਤੁਸੀਂ ਖਾਓ, ਤੁਸੀਂ ਖਾਓ। ਕਿਉਂ? ਮਨ ਖੁਸ਼ੀ ਨਾਲ ਭਰਿਆ ਹੋਇਆ ਹੈ। ਖੁਸ਼ੀ ਵਿੱਚ ਭੁੱਖ ਘਟ ਜਾਂਦੀ ਹੈ, ਬਹੁਤ ਭੁੱਖ ਘਟ ਜਾਂਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਮਾਧੀ ਲੀਨ ਮਨੁੱਖ ਜੇ 15-15 ਦਿਨ ਤੱਕ ਸਮਾਧੀ ਦੇ ਚ ਰਹਿ ਕੇ ਭੁੱਖ ਉਹਨਾਂ ਦੀ ਸਮਾਧੀ ਨੂੰ ਭੰਗ ਨਹੀਂ ਕਰਦੀ, ਤਾਂ ਭੁੱਖ ਨਹੀਂ ਆਉਂਦੀ। ਉਹ ਜਿਹੜਾ ਆਨੰਦ ਹੈ ਨਾਮ ਜਪਣ ਦਾ, ਉਹ ਭੁੱਖ ਨੂੰ ਮਾਰੀ ਰੱਖਦਾ ਹੈ। ਬਹੁਤ ਕੁਛ ਮਨੁੱਖ ਖਾਵੇ ਤੇ ਅੰਦਰ ਚਿੰਤਾਤੁਰ ਹੋਵੇ, ਕਮਜ਼ੋਰ ਹੋਵੇਗਾ। ਬਹੁਤ ਖੱਟ ਖਾਵੇ ਜਾਂ ਸਮਾਧੀ ਦੇ ਵਿੱਚ ਕੁਛ ਨਹੀਂ ਖਾਦਾ, ਉਹ ਆਨੰਦ ਉਸ ਨੂੰ ਕਮਜ਼ੋਰ ਨਹੀਂ ਹੋਣ ਦੇਗਾ। ਇਹ ਵੀ ਮੈਂ ਅਰਜ਼ ਕਰ ਰਿਹਾ। ਖੁਸ਼ੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖੁਰਾਕ ਹੈ। ਤਾਂ ਹੀ ਤੇ ਕਹਿੰਦੇ ਨੇ ਖੁਸ਼ੀ ਨਾਲ ਫੁੱਲਿਆ ਨਹੀਂ ਸਮਾਂਦਾ। ਖੁਸ਼ੀ ਫੁਲਾ ਦਿੰਦੀ ਹੈ, ਆਨੰਦ ਕਮਜ਼ੋਰ ਨਹੀਂ ਹੋਣ ਦਿੰਦਾ, ਆਨੰਦ ਨਿਢਾਲ ਨਹੀਂ ਹੋਣ ਦਿੰਦਾ। ਆਨੰਦ ਆਪਣੇ ਆਪ ਦੀ ਤਾਕਤ ਬਣਾਈ ਰੱਖਦਾ ਹੈ, ਸਤਾ ਬਣਾਈ ਰੱਖਦਾ ਹੈ। ਆਨੰਦਮਈ ਮਨੁੱਖ ਕਤਈ ਕਮਜ਼ੋਰ ਨਹੀਂ ਹੋਵੇਗਾ। ਇਸ ਵਾਸਤੇ ਜਦ ਪੜ੍ਹਦੇ ਹਾਂ ਫਲਾਣਾ 15 ਦਿਨ ਸਮਾਧੀ ਚ ਰਿਹਾ, 20 ਦਿਨ ਸਮਾਧੀ ਚ ਰਿਹਾ, ਤਾਂ ਸੁੱਕ ਕੇ ਲੱਕੜੀ ਹੋ ਜਾਣਾ ਚਾਹੀਦਾ। ਨਹੀਂ, ਕੋਈ ਫਰਕ ਨਹੀਂ ਪੈਂਦਾ। ਮਹਾਰਸ ਮਹਾ ਆਨੰਦ ਨੇ ਅੰਦਰ ਤਾਕਤ ਬਣਾਈ ਰੱਖੀ, ਸ਼ਕਤੀ ਬਣਾਈ ਰੱਖੀ। ਇਹ ਤੇ ਮੈਂ ਇੱਕ ਬਾਹਰ ਦਾ ਉਦਾਹਰਣ ਤੁਹਾਨੂੰ ਦਿੱਤਾ ਹੈ। ਇੱਕ ਵਿਆਹ ਬੱਚੇ ਦਾ, ਤੇ ਖੁਸ਼ੀ ਨਾਲ ਮਾਂ ਫੁੱਲੇ ਹੀ ਨਹੀਂ ਸਮਾਂਦੀ, ਉਹਨੂੰ ਭੁੱਖ ਨਹੀਂ ਲੱਗਦੀ ਖੁਸ਼ੀ ਕਰਕੇ।
ਔਰ ਇਹ ਕਮਜ਼ੋਰ ਵੀ ਨਹੀਂ ਆਉਂਦੀ, ਖੁਸ਼ੀ 'ਚ ਨੱਚੀ ਫਿਰਦੀ ਹੈ। ਖੁਸ਼ੀ ਤਾਕਤ ਦੇ ਦਿੰਦੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਬਹੁਤ ਕੁਝ ਖਾਵੇ, ਬਹੁਤ ਕੁਝ ਖਾਵੇ, ਅੰਦਰ ਦੁੱਖ ਹੋਵੇ, ਹੱਡੀਆਂ ਦਾ ਢਾਂਚਾ ਹੋ ਜਾਏਗਾ। ਇਹਦੇ ਉੱਤੇ ਸਤਿਗੁਰਾਂ ਨੇ ਇੱਕ ਬੜਾ ਸੁੰਦਰ ਉਦਾਹਰਣ ਦਿੱਤਾ ਹੈ। ਅਜਾ ਭੁਗੰਤੇ ਕੰਦ ਮੂਲੰ ਬਸੰਤੇ ਸਮੀਪ ਕੇ ਹਰੇ, ਸੰਸਕ੍ਰਿਤੀ ਸ਼ਲੋਕ, ਤਤਰ ਗਤੇ ਸੰਸਾਰੇ ਨਾਨਕ ਹਰਖ ਸੋਗ ਵਿਆਪਤੰ। ਇੱਕ ਬੱਕਰੇ ਨੂੰ ਪੌਸ਼ਟਿਕ ਗਿਜ਼ਾ ਖਿਲਾਈਏ, ਜੋ ਉਸਦਾ ਮਨ ਭਾਉਂਦਾ ਖਾਜਾ ਹੈ ਬੱਕਰੀ ਦਾ, ਉਹਨੂੰ ਖਿਲਾਈਏ। ਅਜਾ ਭੋਗੰਤੇ ਕੰਦ ਮੂਲੰ ਬਸੰਤੇ ਸਮੀਪ ਕੇ ਹਰੇ, ਫਿਰ ਉਹਨੂੰ ਬੰਨ ਦਈਏ ਸ਼ੇਰ ਦੇ ਕੋਲੋਂ, ਵਿਚਾਰੇ ਦਾ ਖਾਧਾ ਪੀਤਾ ਸਾਰਾ ਹੀ ਨਿਕਲ ਜਾਣਾ ਹੈ, ਸੁੱਕ ਜਾਏਗਾ ਖੂਨ। ਇਤਨਾ ਭੋਜਨ ਤੋਂ ਖੂਨ ਬਣੇਗਾ ਨਹੀਂ ਜਿਤਨਾ ਭੈ ਤੇ ਚਿੰਤਾ ਕਰਕੇ ਉਸਦਾ ਖੂਨ ਸੁੱਕ ਜਾਏਗਾ, ਡਰ ਕਰਕੇ ਉਸਦਾ ਖੂਨ ਸੁੱਕ ਜਾਏਗਾ। ਅਜਾ ਭੁਗੰਤੇ ਕੰਦ ਮੂਲੰਗ ਬਸੰਤੇ ਸਮੀਪ ਕੇ ਹਰੇ, ਤਤਰ ਗਤੇ ਸੰਸਾਰੇ ਨਾਨਕ ਹਰਖ ਸੋਗ ਵਿਆਪਤੰ। ਮਹਾਰਾਜ ਕਹਿੰਦੇ ਨੇ ਇਹੀ ਗਤੀ ਸੰਸਾਰ ਦੀ ਹੈ, ਭਾਵੇਂ ਕਿਤਨੇ ਬੰਦੇ ਕੋਲ ਪਦਾਰਥ ਹੋਵਣ, ਚਿੰਤਾ ਇਸ ਨੂੰ ਪ੍ਰਫੁੱਲਤ ਨਹੀਂ ਹੋਣ ਦਿੰਦੀ।